ਹਾਂਜੀ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ GSB _vloger channel ਦੇ ਵਿੱਚ। ਤੇ ਗਾਇਸ, ਤੁਹਾਡਾ ਭਰਾ ਤਿਆਰ ਤਿਉਰ ਹੋ ਗਿਆ, ਅੱਜ ਗਿਆ ਬਾਹਰ ਤੇ ਰੋਟੀ ਪਾਣੀ ਵੀ ਖਾ ਲਿਆ। ਤੇ ਅੱਜ ਐਂਡ ਦਾ ਦਿਨ ਹੈ ਸਕੂਲ ਦਾ, ਬਾਅਦ ਚ ਛੁੱਟੀਆਂ ਪੈ ਜਾਣੀਆਂ ਗਾਇਸ। ਤੇ ਛੁੱਟੀਆਂ 'ਚ ਕਰਨਾ ਕੁਝ ਨਹੀਂ, ਵਿਹਲੇ ਰਹਿਣਾ ਆ। ਤੇ ਹੁਣ ਤੁਹਾਨੂੰ ਬਾਕੀ ਦਾ ਆ ਗਿਆ ਸਕੂਲੋਂ ਬਣਾਉਣਾ vlog guys. Bye bye guys, ਅੱਜ ਲੈ ਕੇ ਜਾਣਾ ਫੋਨ। ਹਾਂਜੀ ਦੋਸਤੋ, ਮੈਂ ਵਰਦੀ ਵਰਦੀ ਲਾ ਕੇ ਤੇ ਹੁਣ ਮੈਂ ਬਹਿ ਚੁੱਕਾ ਆ ਤੇ ਸਕੂਲੋਂ ਮੈਂ ਆ ਚੁੱਕਾ ਆ। ਤੇ ਅੱਜ ਮੇਰਾ ਸਕੂਲ ਐਂਡ ਦਾ ਦਿਨ ਸੀ ਤੇ ਬਾਅਦ ਵਿੱਚ ਗਾਇਸ ਹੁਣ ਛੁੱਟੀਆਂ ਪੈ ਗਈਆਂ ਇੱਕ ਮਹੀਨੇ ਦੀਆਂ ਪੂਰੀਆਂ। ਤੇ ਗਾਇਸ ਕੱਪੜੇ ਲਾ ਲਏ ਆ, ਹੁਣ ਆਹ ਪਾ ਲਏ ਆ। ਤੇ ਤੁਹਾਨੂੰ ਹੁਣ ਮਿਲਦਾ ਗਾਇਸ ਮੈਂ ਬਾਹਰ। ਤੇ ਟਿਊਸ਼ਨ ਜਾਣ ਵਕਤ ਗਾਇਸ ਰੋਟੀ ਪਾਣੀ ਖਾ ਲਈ ਹੁਣ ਗਾਇਸ। Bye bye. ਹਾਂਜੀ ਦੋਸਤੋ, ਮੈਂ ਤਾਂ ਦੋਸਤੋ ਹੁਣ ਟਿਊਸ਼ਨ ਦਾ ਟਾਈਮ ਹੋ ਜਾਏਗਾ, ਟਿਊਸ਼ਨ ਤੇ ਚਲੀਏ ਗਾਇਸ। ਤੇ ਸਵੇਰੇ ਹੈਗੀ ਛੁੱਟੀ ਆ, ਸਵੇਰੇ ਛਬੀਲ ਲੱਗਣੀ ਆ ਆਪਣੇ ਗੁਰਦੁਆਰੇ ਨਾਲ ਪ੍ਰੋਗਰਾਮ, ਕਿਉਂਕਿ ਸ਼ਹੀਦੀ ਦਿਹਾੜਾ ਆ। ਤੇ ਹੁਣ ਚੱਲਦਾ ਮੈਂ ਗਾਇਸ ਟਿਊਸ਼ਨ ਤੇ, ਤੁਹਾਨੂੰ ਮਿਲਦਾ ਟਿਊਸ਼ਨ ਦਾ। ਪਤਾ ਨਹੀਂ ਕੀ ਗੱਲ, ਮੈਂ ਲੱਗਦਾ ਬੁਖਾਰ ਜਿਹਾ ਹੋਇਆ। ਚਲੀਏ ਗਾਇਸ ਟਿਊਸ਼ਨ ਤੇ। Ton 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 ton.
ਆ ਜਾ ਇੱਕ ਹੀ ਨਾਮ
Happy birthday to to happy birthday.
ਭਾਈ ਕੁਰਸੀ ਪਿੱਛੇ ਕਰ ਲਓ। Aunty ਲੱਗ ਗਏ।
ਗਾਣਾ ਗਾ ਬੱਲੇ ਚੱਲ ਬੜੇ ਸੋਹਣੇ।
ਓਏ ਆਓ, ਸੁਣਦਾ ਨਹੀਂ ਹੈਗਾ ਮੇਰੀ।
ਚੱਲ।
ਬਾਹਰ ਕੇ ਬਾਹਰ ਦੀ ਮੈਂ ਕੇਕ ਦਿੱਤਾ ਨਹੀਂ ਹੈਗਾ ਇਧਰ ਆ।
Happy birthday.
ਜਾਨ ਨਹੀਂ ਹੈਗੀ।
ਬਿੱਟੂ ਵੀ ਤੁਹਾਡੀ ਜੋੜੀਆਂ ਇਹ ਘਰ ਮਜ਼ਾਕ ਦਾ
ਹਾਂ, ਬਸ ਰਹਿਣ ਦਿਓ, ਕੱਟ ਦੇ। Happy birthday to you.
To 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 ਤੈਨੂੰ ਸੋਹਣੀਏ ਬਰਥਡੇ ਆ। ਹਾਂਜੀ ਦੋਸਤੋ, ਹੁਣ ਮੈਂ ਆ ਚੁੱਕਾ ਟਿਊਸ਼ਨ ਤੋਂ ਬਾਹਰ ਤੇ ਟਿਊਸ਼ਨ ਤੋਂ ਬਾਹਰ ਆ ਕੇ ਭਾਈ ਦਾ ਜਨਮ ਦਿਨ ਮਨਾ ਰਿਹਾ। ਤੇ ਹੁਣ ਮੈਂ ਚੱਲਾ ਗਾਇਸ ਘਰੇ, ਧੁੱਪ ਬੜੀ ਜ਼ਿਆਦੀ ਆ ਤੇ ਚਲੀਏ ਗਾਇਸ ਘਰੇ। ਹਾਂਜੀ ਦੋਸਤੋ, ਮੈਂ ਆ ਚੁੱਕਾ ਟਿਊਸ਼ਨ ਤੋਂ ਤੇ ਟਿਊਸ਼ਨ ਤੋਂ ਆ ਕੇ ਹੁਣ ਮੈਂ ਲਾ ਲਿਆ ਬੈਗ ਤੇ ਪਾਣੀ ਪੂਣੀ ਪੀਣਾ ਹੈ। ਤੇ ਅੱਜ ਨਹੀਂ ਦੁੱਧ ਲੈਣ ਜਾਣਾ। ਤੇ ਤੁਹਾਨੂੰ ਮੈਂ ਮਿਲਦਾ ਗਾਇਸ ਬਾਅਦ ਵਿੱਚ, ਪਾਣੀ ਪੂਣੀ ਪੀਏ ਗਾਇਸ। ਹਾਂਜੀ ਦੋਸਤੋ, ਹੁਣ ਮੈਂ ਆ ਚੁੱਕਾ ਗੁਰਦੁਆਰੇ ਤੇ ਗੁਰਦੁਆਰੇ ਦਾ ਅੱਜ ਟਾਈਮ ਹੋ ਚੁੱਕਾ ਸੀ ਤੇ ਪਰ ਟਾਈਮ ਤੇ ਹੋ ਗਿਆ, ਪਰ ਅਜੇ ਰਹਿਰਾਸ ਸਾਹਿਬ ਥੋੜੀ ਲੇਟ ਆ। ਮੈਂ ਚੱਲਦੇ ਹਾਂ ਗਾਇਸ ਉੱਤੇ, ਮੌਸਮ ਚੈੱਕ ਕਰੋ। ਚਲੀਏ ਸੁੱਖ ਆਸਨ ਕਰਾਈਏ ਜਾ ਕੇ, ਮਨ ਭਾਈ ਭਈਏ ਜਾ ਕੇ ਸੁੱਖ ਆਸਨ ਤੇ ਬੜੀ ਦੇਰ ਕਰਾਉਣਾ ਜਾ ਕੇ। ਚਲੀਏ ਗਾਇਸ, ਜਗਦੀ ਬੜੀ ਲੇਟ ਹੁੰਦਾ ਭਰਾ ਇੱਕ ਤੇ। ਤੇ ਪਿਆਰੇ ਅੰਤਰ ਪ੍ਰੇਮ ਬਿਨ ਡਹੈ ਦੇਹੀ ਤਨ ਛਾਰ। ਭਾਈ ਰਹਿ ਤਨ ਭਾਈ ਰਹਿ ਤਨ ਧਨ ਸਾਥ ਨਾ ਹੋਈ। RAM ਨਾਮ ਧਨ ਨਿਰਮਲੋ ਗੁਰ ਦਾਤੇ ਕਰੈ ਪ੍ਰਭ ਸੋਇ ਰਹਾਉ। RAM ਨਾਮ ਤਨ ਨਿਰਮਲ ਹੋ ਜੋ ਦੀ ਜੋ ਦੇਵੈ ਦੇਵਨਹਾਰ ਆਗੈ ਪਛ ਨਾ ਹੋਵਈ। ਜਿਸ ਵੇਲੇ ਗੁਰ ਕਰਤਾਰ ਆਪ ਛਡਾਹੇ ਸੁਤੀਐ ਆਪ ਬਖਸ਼ਣ ਹਾਰੇ। ਮਨਮੁਖ ਜਾਣੈ ਆਪਨ ਹੈ ਤਿਹਾ ਕੁਤੈ ਸੰਤੋ ਸੰਜੋਗ। ਚੱਲ ਪਾ ਭਰਾ। ਗਾਇਸ, ਹੁਣ ਆਪਾਂ ਸੁੱਖ ਆਸਨ ਕਰਾ ਕੇ ਬਾਹਰ ਆ ਚੁੱਕੇ ਆ। ਸੁੱਖ ਆਸਨ ਕਰਾ ਕੇ ਤੇ ਹੁਣ ਆਪਾਂ ਚੱਲੇ ਆ ਘਰੇ। ਚਲੀਏ, ਚੱਲ ਓਏ। ਗਾਇਸ, ਨੀਂਦ ਬੜੀ ਮੈਨੂੰ ਆਉਂਦੀ, ਪਤਾ ਨੀ ਕੀ ਗੱਲ ਅੱਜ ਹਨਾ ਨੀਂਦ ਆਉਂਦੀ। ਪਰ ਗਾਇਸ, ਅੱਜ ਪੰਜਾਬ ਦਾ ਮੈਚ, ਅੱਜ ਪੂਰਾ ਵੇਖ ਕੇ ਸੋਣਾ ਪੰਜਾਬ ਤੇ ਉਹਦਾ ਆਰਸੀਬੀ ਦਾ, ਅੱਜ ਤੇ ਵੇਖਣਾ ਪੈਣਾ ਗਾਇਸ। ਚੱਲਦੇ ਘਰੇ।
ਹੁਣ ਮੈਚ ਵੇਖੇਗਾ।